ਪਰਵਾਰਿਕ ਉਹਨਾਂ ਦਾ ਆਪਸ ਦੇ ਵਿੱਚ ਕੁਝ ਝਗੜਾ ਹੋ ਗਿਆ ਸੀਗਾ ਤੇ ਉਹ ਦਿਨ ਤੋਂ ਉਦਾਸ ਹੋ ਕੇ ਜਾਂ ਨਰਾਜ਼ ਹੋ ਕੇ ਲੜਕੀ ਘਰੋਂ ਚਲੀ ਗਈ ਤੇ ਰਾਤ ਨੂੰ ਜਦੋਂ ਮਤਲਬ ਹੁੰਦਾ ਕਿ ਉਹ ਲੜਕੀ ਰੇਲਵੇ ਸਟੇਸ਼ਨ ਦੇ ਨੇੜੇ ਪਹੁੰਚ ਗਈ ਤੇ ਜਦੋਂ ਉਹਥੇ ਰੇਲਵੇ ਸਟੇਸ਼ਨ ਦੇ ਨੇੜੇ ਪਹੁੰਚੀ ਤਾਂ ਉਹਨੂੰ ਉੱਥੇ ਦੋ ਲੜਕੇ ਮਿਲ ਗਏ ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਹੈ ਅਜੀਤ ਕੁਮਾਰ ਦੂਸਰੇ ਦਿਨ ਉਹਨਾਂ ਨੇ ਕਰਨ ਸਹੂਤਾ ਇਹਨਾਂ ਨੇ ਉਸ ਲੜਕੀ ਨੂੰ ਇਹਨਾਂ ਦੀ ਨੀਅਤ ਪਹਿਲੇ ਹੀ ਗਲਤ ਸੀ ਕਿ ਉਹ ਲੜਕੀ ਨੂੰ ਇਸ ਗੱਲ ਦੇ ਪ੍ਰਟੈਕਸਟ ਦੇ ਉੱਤੇ ਵੀ ਅਸੀਂ ਤੈਨੂੰ ਤੇਰੇ ਘਰ ਛੱਡ ਦੰਨੇ ਆ ਆਪਣੀ ਮੋਟਰਸਾਈਕਲ ਤੇ ਬਿਠਾ ਕੇ ਉਹਨੂੰ ਤਾਜਪੁਰ ਰੋਡ ਦੇ ਉੱਤੇ ਗੁਰੂ ਰਾਮਦਾਸ ਨਗਰ ਹੈ ਉੱਥੇ ਲੈ ਕੇ ਆਲੇ ਉੱਥੇ ਇਹਨਾਂ ਨੇ ਇੱਕ ਕਮਰਾ ਇਹਨਾਂ ਦੇ ਕਿਸੇ ਜਾਣਕਾਰ ਦਾ ਕਮਰਾ ਸੀਗਾ ਜਿਹੜਾ ਕਿ ਅੰਦਰੋਂ ਬੰਦ ਸੀਗਾ ਇਹਨਾਂ ਨੇ ਹੱਥ ਉੱਤੇ ਪਾ ਕੇ ਕੁੰਡੀ ਖੋਲ ਕੇ ਉਸ ਕਮਰੇ ਦੇ ਵਿੱਚ ਲੜਕੀ ਨੂੰ ਅੰਦਰ ਲਿਜਾ ਕੇ ਬਾਰੀ-ਬਾਰੀ ਉਹਦੇ ਨਾਲ ਜਿਹੜਾ ਹੈ ਉਹ ਹਰਪ ਕੀਤਾ ਤਾਂ ਕੱਲ ਸਵੇਰ ਅਰਲੀ ਮਾਰਨਿੰਗ ਦੇ ਜਦੋਂ ਬੱਚੀ ਨੂੰ ਸਹੀ ਮੈਨੇਜ ਆਪਣੇ ਆਪ ਨੂੰ ਸਮਝ ਆਈ ਕਿ ਮੇਰੇ ਨਾਲ ਇਹ ਗਲਤ ਹੋ ਗਿਆ ਤਾਂ ਉਹ ਫਿਰ ਉਹਨੇ ਆਪਣੇ ਘਰ ਪਹੁੰਚ ਕੀਤੀ ਘਰ ਪਹੁੰਚ ਕੇ ਉਹਦੇ ਘਰ ਦੇ ਸਾਡੇ ਕੋਲ ਉਹਨਾਂ ਨੇ ਸਾਡੇ ਐਸ.ਐਚ.ਓ. ਸਾਹਿਬ ਭੁਪਿੰਦਰ ਸਿੰਘ ਜੀ ਨੂੰ ਅਪਰੋਚ ਕੀਤਾ ਤਾਂ ਇਮੀਡੀਏਟਲੀ ਮਤਲਬ ਮੈਂ ਦੇਖੋ ਇਸ ਗੱਲ ਦੀ ਬੜੀ ਅਸੀਂ ਅਪਰੀਸ਼ੀਏਟ ਕਰਦੇ ਆ ਕਿ ਇਹਨਾ ਵੱਡਾ ਇਨਸੀਡੈਂਟ ਹੋਇਆ ਸੀਗਾ ਤੇ ਸੱਚੋ ਸਾਹਿਬ ਨੇ ਸਵਿਫਟਲੀ ਮਤਲਬ ਮੇਰੇ ਵਰਡ ਸਵਿਫਟਲੀ ਇਦਾਂ ਕਹਿ ਸਕਦੇ ਆ ਕਿ ਇਹਨਾਂ ਨੇ ਬਹੁਤ ਤੇਜ਼ੀ ਨਾਲ ਉਹਦੇ ਉੱਤੇ ਐਕਸ਼ਨ ਕਰਦੇ ਹੋਏ ਵਿਦਆਊਟ ਗੋਇੰਗ ਇਨਟੂ ਐਨੀਥਿੰਗ ਇਹਨਾਂ ਨੇ ਉਸ ਕੇਸ ਨੂੰ ਬੜੇ ਸੀਰੀਅਸਲੀ ਲੈਂਦੇ ਹੋਏ ਉਹਦੀ ਲੜਕੀ ਦੀ ਸਟੇਟਮੈਂਟ ਲਿਖੀ ਸਟੇਟਮੈਂਟ ਲਿਖ ਕੇ ਕਾਰਵਾਈ ਕੀਤੀ ਔਰ ਫਿਰ ਉਹਦੇ ਵੱਲੋਂ ਕਿਉਂਕਿ ਅਜੇ ਤੱਕ ਲੜਕੀ ਨੂੰ ਮੁੰਡਿਆਂ ਦੇ ਨਾਮ ਨਹੀਂ ਪਤਾ ਸੀ ਤੇ ਇਹਨਾਂ ਨੇ ਉਸ ਚੀਜ਼ ਨੂੰ ਮਤਲਬ ਬੜੇ ਤਰੀਕੇ ਦੇ ਨਾਲ ਸਾਇੰਟਿਫਿਕਲੀ ਔਰ ਜੋ ਵੀ ਇਹਨਾਂ ਕੋਲ ਇਨਵੈਸਟੀਗੇਸ਼ਨ ਦੇ ਸਾਡੇ ਕੋਲ ਟੂਲਸ ਹੁੰਦੇ ਨੇ ਸਾਰਿਆਂ ਦੀ ਵਰਤੋਂ ਕੀਤੀ ਸਾਡੇ ਸਾਰੇ ਸੀਨੀਅਰ ਆਫੀਸਰਸ ਦੇ ਧਿਆਨ ਦੇ ਵਿੱਚ ਲਿਆਂਦਾ ਤੇ ਇਸ ਕੇਸ ਨੂੰ ਟ੍ਰੇਸ ਕਰਦੇ ਹੋਏ ਉਹ ਦੋਨੋਂ ਮੁੰਡੇ ਜਿਹੜੇ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਪਰ ਮੈਂ ਇਸ ਸੰਬੰਧ ਵਿੱਚ ਸਾਡੇ ਜਿਹੜੇ ਮੁੱਖ ਅਫਸਰ ਤਾਨਣ ਭੁਪਿੰਦਰ ਸਿੰਘ ਹੈਗੇ ਨੇ ਉਹਨਾਂ ਦੀ ਇਸ ਗੱਲ ਦੀ ਬਹੁਤ ਅਸੀਂ ਐਪਰੀਸ਼ੀਏਟ ਵੀ ਕਰਦੇ ਹਾਂ ਕਿ ਇਹ ਵੱਡੇ ਕੇਸ ਨੂੰ ਜਿਹੜਾ ਕਿ ਇੱਕ ਬਹੁਤ ਵੱਡਾ ਬਣ ਵੀ ਸਕਦਾ ਸੀ ਜਿਹਦੇ ਵਿੱਚ ਕਿ ਪਬਲਿਕ ਦੇ ਵਿੱਚ ਵੀ ਬੜੀ ਰੈਜ਼ੈਂਟਮੈਂਟ ਹੁੰਦੀ ਹੈ। ਔਰ ਉਸ ਬੱਚੀ ਨੂੰ ਇਹਨਾਂ ਨੇ ਇਨਸਾਫ ਦਿਵਾਇਆ। ਤੋਂ ਅਸੀਂ ਇਹਦੇ ਬਾਰੇ ਆਪਣੇ ਸੀਨੀਅਰ ਅਫਸਰਸ ਨੂੰ ਲੱਲ ਕਰਕੇ ਇਹਨਾਂ ਦੇ ਇਹਨਾਂ ਨੂੰ ਕੁਝ ਜਿਹੜਾ ਪਿਛਲਾ ਵੀ ਕੇਸ ਸੀਗਾ ਸਾਡਾ ਜਿਹਦੇ ਵਿੱਚ ਇੱਕ ਕਪੂਰ ਕਪੂਰ ਮਿਸਟਰ ਮੁਕੇਸ਼ ਕਪੂਰ ਨੇ ਜਿਹੜਾ ਇੰਜਰੀਜ਼ ਕਾਜ਼ ਕਰਕੇ ਉਹਨਾਂ ਦੀ ਉਹਨਾਂ ਦਾ ਸੋਨੇ ਦਾ ਸਮਾਨ ਤੇ ਉਹਨਾਂ ਦਾ ਹੋਰ ਕੀਮਤੀ ਚੀਜ਼ਾਂ ਖੋ ਕੇ ਲੈ ਕੇ ਉਸ ਕੇਸ ਨੂੰ ਵੀ ਇਹਨਾਂ ਨੇ ਬੜੀ ਸੰਜੀਦਗੀ ਤੇ ਬੜੇ ਥੋੜੇ ਸਮੇਂ ਦੇ ਵਿੱਚ ਹੀ ਟਰੇਸ ਕੀਤਾ ਸੀਗਾ। ਤੋਂ ਅੱਜ ਅਸੀਂ ਇਹਨਾਂ ਦੋਨੋਂ ਅਕਿਊਜ਼ਡ ਜਿਹੜੇ ਹੈਗੇ ਨੇ ਇਹਨਾਂ ਨੂੰ ਕੱਲ ਗ੍ਰਿਫਤਾਰ ਕਰ ਲਿਆ। ਵਿਦਿਨ ਫਰੀ ਸ਼ਾਰਟ ਪੀਰੀਅਡ ਤੇ ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਜਿਨ੍ਹਾਂ ਦਾ ਰਿਮਾਂਡ ਲੈ ਕੇ ਹੋਰ ਫਰਦਰ ਪੁੱਛਗਿੱਛ ਕਰਾਂਗੇ ਕਿ ਇਹ ਰਾਤ ਨੂੰ 12 1 ਵਜੇ ਕਿਸ ਮਕਸਦ ਲਈ ਗਏ ਸੀ ਤੋਂ ਇਹੀ ਸਭੀ ਅੱਜ ਦੇ ਇਸ ਕੇਸ ਦੇ ਵਿੱਚ ਜਿਹੜੀ ਹੈ ਕਿ ਲੜਕੀ ਨਾਲ ਜੋ ਵੀ ਅੱਗੇ ਫਰਦਰ ਪ੍ਰੋਸੀਡਿੰਗ ਨੇ ਉਹ ਅਸੀਂ ਜਾਰੀ ਕੀਤੀਆਂ ਹੋਈਆਂ ਨੇ ਪਰ ਬਿਨਾਂ ਦੇਰੀ ਇਹਨਾਂ ਦੋਸ਼ੀਆਂ ਨੇ ਜਿਹੜੀ ਹੈ ਚਾਰ ਸ਼ੀਟ ਕਰਵਾ ਕੇ ਇਹਨਾਂ ਨਾਲ ਸਜ਼ਾ ਕਰਵਾਇਆ ਜਾਏਗਾ ਕੁੜੀ ਵੀ ਕੀਤੀ ਗਈ ਹੈ ਕੁੜੀ ਨਾਲ ਮਾਰਪਟ ਵੀ ਕੀਤੀ ਗਈ ਹੈ ਹਾਂਜੀ ਲੜਕੀ ਦੇ ਨਾਲ ਇਹਨਾਂ ਨੇ ਤਸੱਬੀ ਕੀਤਾ ਉਹਦੇ ਨਾਲ ਜ਼ਬਰਦਸਤੀ ਵੀ ਕੀਤੀ ਹੈ ਤੇ ਉਹਦੇ ਨਾਲ ਮਾਰਕੁੱਟ ਵੀ ਕੀਤੀ ਹੈ ਜਦੋਂ ਉਹ ਥੋੜਾ ਜਿਹਾ ਉੱਚਾ ਰੋਲਾ ਵਗੈਰਾ ਪਾਉਣ ਲੱਗਦੀ ਸੀਗੀ ਤਾਂ ਉਹਦੇ ਛਾਂਟੇ ਵਗੈਰਾ ਮਾਰ ਕੇ ਉਹਨੂੰ ਡਰਾ ਕੇ ਰੱਖਦੇ ਸੀਗੇ ਫਿਰ ਲੋਕ ਪਿਛਲਾ ਕੋਈ ਕ੍ਰਿਮੀਨਲ ਕਾਰਡ ਕੋਈ সামনে ਆਇਆ ਕੋਈ ਕੁਝ ਨਹੀਂ ਅਸੀਂ ਇਹ ਜਿਹੜੇ ਦੋ ਅਕਿਊਜ਼ਡ ਹੈਗੇ ਨੇ ਇਹਨਾਂ ਦਾ ਅਜੇ ਤੱਕ ਜਿਹੜਾ ਪ੍ਰੀਲੀਮਿਨਰੀ ਤੌਰ ਦੇ ਉੱਤੇ ਹੀ ਅਸੀਂ ਕਿਉਂਕਿ ਜੀ ਬੜਾ ਘੱਟ ਸਮਾਂ ਹੋਇਆ ਤੇ ਇਹਨਾਂ ਦੀ ਇਨਵੈਸਟੀਗੇਸ਼ਨ ਦੇ ਵਿੱਚ ਇੰਟਰੋਗੇਸ਼ਨ ਦੇ ਵਿੱਚ ਅਜੇ ਤੱਕ ਇਹਨਾਂ ਦੇ ਕੋਈ ਮਕਦਮਾ ਸਾਹਮਣੇ ਨਹੀਂ ਆਇਆ ਬਟ ਫਿਰ ਵੀ ਅਸੀਂ ਥੋਰੋਲੀ ਇਕਵਰੀ ਜਿਹੜੇ ਆ ਸਾਡੇ ਡਿਫਰੈਂਟ ਏਜੰਸੀਜ਼ ਹੁੰਦੀਆਂ ਨੇ ਉਹਨਾਂ ਨਾਲ ਤਾਲਮਿਲ ਕਰਕੇ ਸਾਰੀਆਂ ਚੀਜ਼ਾਂ ਕਲੀਅਰ ਕਰਾਂਗੇ ਤੁਹ ਕ ਬੱਚਾ ਤੁਸੀਂ ਦੱਸਿਆ ਵੀ ਘਰੋ ਪਰਿਵਾਰਕ ਮੈਂਬਰਾਂ ਦੇ ਨਾਲ ਕੋਈ ਗੱਲਬਾਤ ਹੋਈ ਹੈ ਉਸ ਦੇ ਤਹਿਤ ਅਪਤੀ ਕਰੋ ਤੇ ਲਈ ਉਹ ਤੋਂ ਬਾਰੇ ਮੁੰਡੇ ਇਹਨੂੰ ਜਾਣਦੇ ਸੀ ਇਹ ਉਹਨਾਂ ਦੇ ਨਾਲ ਕਿੱਦਾਂ ਉਹਨਾਂ ਦੇ ਇਹੀ ਇਹੀ ਤੇ ਮਤਲਬ ਵਿਡੰਬਨਾ ਹੈ ਨਾ ਕਿ ਚਲੋ ਮੈਂ ਕਹਿੰਨਾ ਕਿ ਬੱਚਾ ਗਲਤੀ ਨਾਲ ਘਰੋਂ ਚਲੇ ਗਿਆ ਉਹਦੀ ਗਲਤੀ ਹੈ ਉਹਨੂੰ ਰਾਤ ਪਰਾਂ ਤੇ ਨਹੀਂ ਜਾਣਾ ਚਾਹੀਦਾ ਸੀ ਬਟ ਜੇ ਉਹ ਗਈ ਵੀ ਹੈ ਚਲੋ ਚਲੀ ਵੀ ਗਈ ਤਾਂ ਫਿਰ ਵੀ ਉਹਦੀ ਸੇਫਟੀ ਉਹਦੀ ਮਦਦ ਤਾਂ ਕੀਤੀ ਜਾ ਸਕਦੀ ਹੈ ਤੇ ਬੱਚਾ ਹੈ ਚਲੋ ਅਗਰ ਉਹ ਕੋਈ ਉਹ ਗਲਤੀ ਨਾਲ ਕਰੋ ਆ ਗਿਆ ਤਾਂ ਉਹਦੀ ਮਦਦ ਕਰਨੀ ਪਣਦੀ ਹੈ ਨਾ ਕਿ ਉਹਦਾ ਉਹਦਾ ਕੋਈ ਉਹਦੇ ਨਾਲ ਗਲਤ ਹਰਕਤ ਕਰ ਰਿਹਾ ਹੈ ਇਮੋਸ਼ਨਲ ਬਲੈਕਮੈਲ ਕਰਕੇ ਇਹਨੂੰ ਲਗਾਇਆ ਗਿਆ ਹੈ ਨਾ ਆਪਾਂ ਇਸ ਤਰ੍ਹਾਂ ਦੇਖੋ ਗੱਲ ਜੋ ਸਾਡੇ ਸਮਝ ਆਈਏ ਜੋ ਸਾਨੂੰ ਪਤਾ ਲੱਗੀ ਉਹ ਤਾਂ ਇਹੀ ਹੈ ਕਿ ਉਹਨਾਂ ਨੇ ਕਿਹਾ ਵੀ ਸੀਤ ਨੂੰ ਤੇਰੇ ਘਰ ਛੱਡ ਦਿੰਦੇ ਆ ਇੱਕ ਦਿਖਾਵਾ ਤਾਂ ਇਸੇ ਗੱਲ ਦਾ ਹੀ ਦਿੱਤਾ ਜਿੱਥੇ ਰੱਖਿਆ ਉਹ ਸਿੰਗਲ ਰੂਮ ਸੀ ਨਾ ਮੇਰੇ ਸਿੰਗਲ ਟਾਈਪ ਰੂਮ ਸੀਗਾ ਤੇ ਉੱਥੇ ਉਹਨਾਂ ਨੇ ਉਹ ਵੀ ਉਹਨਾਂ ਦਾ ਆਪਣਾ ਕਮਰਾ ਨਹੀਂ ਸੀਗਾ ਕਿਸੇ ਹੋਰ ਦਾ ਹੀ ਕਮਰਾ ਸੀਗਾ ਉਹ ਵੀ ਬੰਦਾ ਉੱਥੇ ਹੈ ਨਹੀਂ ਸੀਗਾ ਹੁਣ ਹੀ ਇਹਨਾਂ ਦੇ ਕੋਲ ਕੋਈ ਜਾਣਕਾਰੀ ਵਸੇ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਫਰਦਰ ਇਨਟੈਰੋਗੇਸ਼ਨ ਦੇ ਵਿੱਚ ਅਸੀਂ ਸਾਹਮਣੇ ਲਿਆਵਾਂਗੇ ਕਿਉਂਕਿ ਜੇ ਇਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ ਪੁਲਿਸ ਰਿਮਾਨ ਲਵਾਵਾਂਗੇ ਔਰ ਰਿਮਾਂਡ ਦੇ ਦੌਰਾਨ ਜਿਸ ਤਰ੍ਹਾਂ ਦੀ ਵੀ ਕੋਈ ਨਵੀਂ ਗੱਲ ਅਗਰ ਸਾਨੂੰ ਸਾਹਮਣੇ ਆਈ ਤੋ ਡੈਫੀਨਿਟਲੀ ਅਸੀਂ ਤੋੜਨਾ ਸ਼ੁਰੂ ਕਰਦੇ ਜ਼ਰੂਰ। ਪਰ ਇਹ ਤੋਂ ਮਾਮਲੇ ਦੇ ਵਿੱਚ ਰੂਮ ਵਾਲੇ ਨੂੰ ਕੋਈ ਪੁੱਛਗਿੱਛ ਕੀਤੀ ਹੈ? ਸਾਰਾ ਕੁਝ ਕੀਤਾ ਜਾਏਗਾ ਜੀ ਵੀ ਇਹ ਕਿਸ ਨੂੰ ਕਿਸ ਬੰਦੇ ਨੂੰ ਇਹ ਰੂਮ ਲੋਟ ਰੈਂਟ ਤੇ ਦਿੱਤਾ ਗਿਆ ਜਿਹੜਾ ਉਹਦਾ ਕੀ ਉਹਦੀ ਫਰਦਰ ਵੈਰੀਫਿਕੇਸ਼ਨ ਕਰਵਾਈ ਗਈ ਕਿ ਨਹੀਂ ਕਰਵਾਈ ਗਈ? 올 ਦੀਸ ਥਿੰਗਸ। ਸਰ ਜਿਹੜਾ ਵੀਕਲ ਯੂਜ਼ ਕੀਤਾ ਇਹਨਾਂ ਦਾ ਆਪਣਾ ਕੀ ਉਹ ਵੀ ਚੋਰੀ